ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਅੱਜ ਸਾਡੇ ਘਰ ਆਇਆ ਇੱਕ ਨਿੱਕਾ ਜਿਹਾ ਮਹਿਮਾਨ ਤੇ ਤੁਹਾਨੂੰ ਸਾਰਿਆਂ ਨੂੰ ਉਹਦੇ ਨਾਲ ਆਪਾਂ ਮਿਲਾਉਂਦੇ ਆ। ਕਿਉਂ ਸਾਇਰਸ?
ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਜੀ।
ਤੇ ਸਾਇਰਸ ਤੇ ਉਹਦੇ ਲੈ ਕੇ ਆਏ ਆ।
ਹਾਂ।
ਤੇ ਮਿਲਾਈਏ ਫਿਰ ਸਾਰਿਆਂ ਨੂੰ ਪਹਿਲਾਂ।
ਹਾਂ, ਮਿਲਾਓ ਮਿਲਾਓ, ਚਲੋ ਉਹਦੇ ਲਿਆਓ।
ਉਹਦੇ ਆ ਲਿਆ।
ਚੈੱਕ ਕਰੋ।
ਆ ਜੇ ਸਾਡਾ ਨਿੱਕਾ ਜਿਹਾ ਮਹਿਮਾਨ। ਤੇ
ਸੁੱਤਾ ਹੀ ਹੋ।
ਆਹੋ, ਇਹ ਹੈਗਾ ਵਾ ਪੰਬੇਰੀਅਨ ਵਾ ਇਹ।
ਕਿਹੜਾ ਵਾ, ਕੀ ਹੈ?
ਤੇ ਇਹ ਮੇਰੇ ਜਿੱਦਾਂ ਧਾਰੀਵਾਲ ਫਰੈਂਡ ਵਾ ਤੇ ਉਹਨਾਂ ਦੇ ਕਿਸੇ ਅੱਗੇ ਰਿਸ਼ਤੇਦਾਰ ਸੀ, ਉਹਨਾਂ ਦੀ ਕੁੱਤੀ ਸੂਈ ਸੀਗੀ। ਤੇ ਮੰਮੀ ਕਹਿੰਦੇ ਵੀ ਮੈਂ ਮਤਲਬ ਕੁੱਤਾ।
ਮੈਨੂੰ ਬੜਾ ਸ਼ੌਂਕ ਵਾ ਇਹਨਾਂ ਦਾ, ਮਤਲਬ ਜਿਹੜੇ ਨਾ ਛੋਟੇ ਛੋਟੇ ਜੱਤ ਵਾਲੇ, ਛੋਟੇ ਛੋਟੇ ਪੋਲੇ ਪੋਲੇ ਜੇ, ਮੈਨੂੰ ਮਤਲਬ ਸ਼ੁਰੂ ਤੋਂ ਬੜਾ ਪਿਆਰ ਰਿਹਾ ਵਾ।
ਹਾਂ
ਤੇ ਪਹਿਲਾਂ ਅਸੀਂ ਤੁਗਲਵਾਲ ਹੀ ਜਦੋਂ ਕੁਆਰੇ ਹੁੰਦੇ ਸੀ, ਉਦੋਂ ਵੀ ਅਸੀਂ ਬੜੇ ਰੱਖਦੇ ਹੁੰਦੇ ਸੀਗੇ। ਤੇ ਹੁਣ ਜਦੋਂ ਦੇ ਇੱਥੇ ਸਿੱਧਵੀਂ ਆ ਗਈ ਆ, ਉਦੋਂ ਦਾ ਵੀ ਕੋਈ ਨਾ ਕੋਈ ਤਾਂ ਆਪਾਂ ਰੱਖਦੇ ਹੀ ਰੱਖਦੇ ਆ।
ਹਾਂ
ਤੇ ਸਾਡੇ ਕੋਲ ਪਹਿਲਾਂ ਸਟੈਫੀ ਹੁੰਦਾ ਸੀਗਾ, ਹਨਾ, ਪੰਪੇਰੀਅਨ ਹੀ
ਹਾਂ।
ਹਾਂ ਹਾਂ ਹਾਂ।
ਸਟੈਫੀ ਸੀ, ਉਹ ਵੀ ਬੜਾ ਪਿਆਰਾ ਸੀ।
ਉਹ ਥੋੜਾ ਜਿਹਾ ਨਾ, ਉਹ ਦੂਜੀ ਨਸਲ ਹੈਗਾ ਪੰਪੇਰੀਅਨ, ਥੋੜਾ ਵੱਡਾ ਜਿਹਾ ਸੀ ਉਹ ਜੱਤ ਉਹਦੇ ਹੈਗੀ।
ਹਾਂ, ਇਹ ਬਿਲਕੁਲ ਜਿੱਦਾਂ ਛੋਟੇ ਹੁੰਦੇ ਆ ਨਾ, ਬਿਲਕੁਲ ਛੋਟੇ, ਇਹ ਉਹ ਆ।
ਇਹ ਏਡੇ ਕੀ ਰਹਿਣੇ ਬਸ, ਏਡੇ ਕੀ।
ਹਾਂ।
ਉਹ ਜੀਵਨ ਮੈਂ 16 ਤੋਂ ਲੈ ਕੇ ਆਇਆ ਸੀ ਨਾ।
ਤੇ
ਹਾਂ ਹਾਂ, ਉਹ ਸੋਹਣਾ।
16 ਤੋਂ ਬਾਅਦ ਮੁੰਡਾ ਵਾਕ ਵੀ ਮੇਰੇ ਨਾਲ ਉੱਥੇ ਲੱਗਾ ਹੁੰਦਾ ਸੀ ਕੰਮ ਤੇ,
ਸਾਡੇ ਕੋਲ ਇੱਕ
ਹਾਂ।
ਤੇ ਉਹਨਾਂ ਸੂਈ ਕੁੱਤੀ ਤੇ ਉਹਨਾਂ ਫਿਰ ਮੈਨੂੰ ਦਿੱਤਾ, ਕਹਿੰਦਾ ਤੈਨੂੰ ਯਾਦਗਿਰੀ ਦਿੰਦੇ ਆ, ਹੈਂ।
ਹੂੰ ਹੂੰ।
ਬਹੁਤ ਵਧੀਆ ਕੁੱਤਾ ਉਹ।
ਤੇ ਸਾਡੇ ਕੋਲ ਇੱਕ ਵੱਡਾ ਕੁੱਤਾ ਵੀ ਹੈਗਾ ਵਾ, ਜਰਮਨ ਸ਼ੈਫਰਡ ਵਾ, ਸੈਂਡੋ ਨਾਂ ਉਹਦਾ।
ਜਰਮਨ ਸ਼ੈਫਰਡ ਸੈਂਡੋ ਸਾਡੇ ਕੋਲ।
ਤੇ ਉਹ ਬਾਹਰ ਬੂਰ ਮਤਲਬ ਰਾਖੀ ਰੂਖੀ ਨੂੰ ਬੜਾ ਵਧੀਆ ਵਾ।
ਤੇ ਹੂੰ
ਤੇ ਇਹ ਮੰਮੀ ਆਂਦੇ ਵੀ ਥੋੜਾ ਜਿਹਾ ਜਿਹੜਾ ਘਰ ਅੰਦਰ ਰਵੇ ਕੁੱਤਾ, ਛੋਟਾ ਜਿਹਾ ਜਿਹੜਾ ਰਵੇ।
ਹੂੰ, ਮੈਨੂੰ ਬੜੇ ਚੰਗੇ ਲੱਗਦੇ ਆ ਇਹ।
ਤੇ ਉਹ ਫਿਰ ਕੁੱਤੀ ਸੂਈ ਸੀ
ਜੀਵਨ ਕਹਿੰਦੀ ਵੀ ਪੱਗ ਲੈਣਾ, ਮੈਂ ਕਿਹਾ ਉਹ ਤੇ ਨਿਗਾਹ ਜਾਂਦਾ ਇੱਥੋਂ ਸੜਕ ਤੋਂ ਕਿੰਨੇ ਚੁੱਕ ਕੇ ਲੈਣਾ।
ਤੇ ਇਹਨਾਂ ਦਾ ਇਹ ਆ ਵੀ ਇਹ ਪੈਂਦੇ ਪੁੰਦੇ ਹੈਗੇ ਮੁੜ ਕੇ।
ਹਾਂਜੀ ਹਾਂਜੀ।
ਪੱਗ ਤੇ ਜਰਾ ਕਹਿੰਦਾ ਕਿ ਇਹਨੂੰ ਕੁੱਖ ਨਹੀਂ ਨਾ।
ਹਾਂ ਹਾਂ।
ਇਹ ਆ ਵੀ ਮੁੜ ਕੇ ਕੱਲ ਨੂੰ ਪਿਆ ਵੀ ਕਰ। ਤੇ ਇਹ ਸਾਨੂੰ 5,500 ਦਾ ਦਿੱਤਾ ਨਾ ਉਹਦੇ ਉਹਨਾਂ ਨੇ
ਹੂੰ, 5.5।
ਹਾਂ।
ਘੱਟ ਵੱਧ ਕਰਕੇ ਤੇ ਇੰਨੇ ਕੁ ਦਾ ਸਾਨੂੰ ਇਹ ਹੈ।
ਹਾਂਜੀ, ਕਹਿੰਦੇ।
ਇਹ ਆ ਵੀ ਹੈ ਇੱਕਦਮ ਪਿਓਰ ਵਾ ਇਹ।
ਹਾਂਜੀ ਹਾਂਜੀ।
ਬਿਲਕੁਲ ਪਿਓਰ ਹੀ ਤੇ ਰਹਿ ਵੀ ਲਾਸਟ ਹੀ ਗਿਆ ਇਹ ਕੁੱਤਾ ਉਹਨਾਂ ਕੋਲ।
ਹੂੰ।
ਤੇ ਹਾਂ, ਤੇ ਹੋਰ ਸਾਰੇ ਭੈਣ ਭਰਾ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ।
ਬਾਕੀ ਤਿੰਨ ਕੁੱਤੀਆਂ ਹੀ ਉਹਨਾਂ ਕੋਲ।
ਤੇ ਨਾਲੇ ਤੁਸੀਂ ਇਹਦਾ ਨਾ ਨਾਂ ਸਾਰੇ ਜਾਣੇ, ਸਾਰੇ ਭੈਣ ਭਰਾ ਸੈਂਡ ਕਰੋ ਵੀ ਕਿਹੜਾ ਨਾਂ ਰੱਖੀਏ ਇਹਦਾ, ਕਮੈਂਟ ਕਰੋ।
ਸੋਹਣਾ ਜਿਹਾ ਨਾਂ ਦੱਸਿਓ।
ਕਮੈਂਟ ਕਰਕੇ ਤੇ ਨਾਂ ਜ਼ਰੂਰ ਦੱਸਿਓ ਇਹਦਾ ਵੀ ਕੀ ਰੱਖੀਏ।
ਸਹੀ ਗੱਲ ਆ।
ਉੱਦਾਂ ਸਾਨੂੰ ਤਾਂ ਕੋਈ ਸੁੱਝਣ ਨਹੀਂ ਡਿਆ ਅਜੇ ਏਡਾ ਕੋਈ ਖਾਸ।
ਹਾਂਜੀ ਹਾਂਜੀ।
ਅਸੀਂ ਤੇ ਸੋਚਣ ਡਏ ਕੋਈ ਡਾਲਰ ਡਾਲਰ ਰੱਖ ਦਈਏ ਨਾਂ ਇਹਦਾ, ਜਿਹੜਾ ਕੋਈ ਸੌਖਾ ਜਿਹਾ ਮੂੰਹ 'ਚ ਨਿਕਲ ਜਾਇਆ ਕਰੇ।
ਹਾਂਜੀ ਹਾਂਜੀ। ਹਾਂ।
ਹਾਂ, ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸੋ ਵੀ ਇਹਦਾ ਨਾਂ ਆਪਾਂ ਕੀ ਰੱਖੀਏ, ਤੇ ਫਿਰ ਆਪਾਂ ਇਹਦਾ ਨਾਂ ਰੱਖਾਂਗੇ ਤੇ ਫਿਰ ਵਲੌਗ ਬਣਾਵਾਂਗੇ, ਫਿਰ ਤੁਹਾਨੂੰ
ਤੇ
ਜੀਵਨ ਆ ਸਮਾਨ ਵੀ ਇਹਦਾ ਆ ਗਿਆ ਸਾਰਾ ਦੁੱਧ ਦੱਧ।
ਦੱਸਾਂਗੇ ਇਹਦਾ ਨਾਂ ਕੀ ਰੱਖਿਆ। ਹਾਂਜੀ ਹਾਂਜੀ।
ਇਹ ਉਹਦੇ ਕਿੰਨੇ ਟਾਈਮ ਚਿਰ ਦਾ ਵਾ?
ਇਹ 15 ਕੁ ਦਿਨਾਂ ਦਾ।
15 ਕਿ 14 ਦਿਨ ਦਾ?
15 ਕੁ ਦਿਨਾਂ ਦਾ ਐਕਟਿਵ
15 15।
15 ਦਿਨ ਦਾ।
ਐਕਟਿਵ ਵੇਖ ਲਓ ਵੀ ਪੂਰਾ ਜੇ।
ਤੇ ਆ ਇਹਦਾ ਆ ਗਿਆ ਜੇ ਸਮਾਨ,
ਓਏ ਇਹ ਗੁੱਗਰੂ।
ਕਿਉਂਕਿ ਬਿਲਕੁਲ ਹੈਗਾ ਛੋਟਾ।
ਬਹੁਤਾ ਨਿੱਕਾ।
ਇਹ ਮੈਂ ਪਹਿਲਾਂ ਵੀ ਲੈ ਕੇ ਰੱਖਿਆ ਸੀ ਇਹਦੇ ਲਈ।
ਆ ਵੇਖੋ,
ਨਹੀਂ, ਉਹ ਨਿੱਪਲ ਲਾ ਦੋ ਕੱਢ ਕੇ ਵਿੱਚੋਂ ਉਹਦੇ ਗਾੜੀ।
ਕੋਈ ਨਹੀਂ, ਲਾ ਦਿੰਦੇ।
ਕੋਈ ਨਹੀਂ, ਉਹਦੇ ਲੱਗ
ਤੇ ਇਹਦੇ ਵਾਸਤੇ
ਵਿੱਚ ਫਸਾ ਦਿਓ, ਮੁੜ ਕੇ ਦੁੱਧ ਪਿਆਓ ਨਾ ਇਹਨੂੰ।
ਹਾਂਜੀ। ਤੇ ਇਹ ਆ ਕਿ ਚਲੋ ਅੱਜ ਬੜੀ ਖੁਸ਼ੀ ਜਿਹੀ ਹੋਣ ਡਈ, ਜਿੱਦਾਂ ਨਾ ਕੋਈ ਨਵੀਂ ਚੀਜ਼ ਘਰ 'ਚ ਆਈ ਤੇ ਬੜਾ ਮਤਲਬ ਖੁਸ਼ੀ ਵਾਲਾ ਮਾਹੌਲ ਹੁੰਦਾ, ਉਹ ਹਿਸਾਬ ਹੋਇਆ ਵਾ ਅੱਜ। ਤੇ ਬੜਾ ਵਧੀਆ ਵਧੀਆ ਫੀਲ ਹੋਣ ਡਿਆ ਵਾ।
ਗੱਲ ਕਾਹਦੀ ਆ
ਕਿਉਂ?
ਹਾਂ।
ਵੀ ਆਰੇ ਜੇ ਲੱਗ ਜੀਦਾ ਵਾ
ਹਾਂ।
ਵੀ ਇਹਨੇ ਹੁਣ ਦੁੱਧ ਪੀਣਾ ਵਾ, ਇਹਨੂੰ ਇਸ ਤਰ੍ਹਾਂ ਕਰਨਾ, ਜਿਉਂ ਕਰਨਾ।
ਇਹਨਾਂ ਦਾ ਬੱਚਿਆਂ ਵਾਲਾ ਹਿਸਾਬ ਆ ਵੀ ਦੋ ਤਿੰਨ ਚਾਰ ਵਾਰੀ ਦੁੱਧ ਪਿਆਉਣਾ ਪਿਆ ਕਰਨਾ ਵੀ ਇਹਨੂੰ ਬੋਤਲ
ਹਾਂ।
ਹਾਂ।
ਦੇ ਨਾਲ। ਆ ਬੋਤਲ ਵੀ ਇਹਦੀ ਲੈਣ ਤੀ ਨਾਲ ਹੀ ਅਸੀਂ।
ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿੱਦਾਂ ਬੱਚੇ ਚਲ ਜਾਂਦੇ ਆ ਆਪਣੇ ਸਕੂਲ ਤੇ ਅਸੀਂ ਦੋਵੇਂ ਜਾਣੇ ਵੀਡੀਓ ਬਣਾਉਣ ਵੀ ਜਾਣਾ ਹੁੰਦਾ, ਤੇ ਹੁਣ ਅਸੀਂ ਏਦਾਂ ਕਰਿਆ ਕਰਨਾ, ਇਹਨੂੰ ਆਪਾਂ ਆਪਣੇ ਨਾਲ ਹੀ ਖੜਿਆ ਕਰਨਾ।
ਤੇ ਫਿਰ ਹਾਂ, ਇਹ ਸਾਡੇ ਨਾਲ ਹੀ ਰਿਹਾ ਕਰੂ ਗੱਡੀ ਦੇ ਵਿੱਚ, 24 ਘੰਟੇ ਨਾਲ ਹੀ ਰਿਹਾ ਕਰੂਗਾ।
24 ਘੰਟੇ।
ਨਹੀਂ, ਫਿਰ ਇੱਥੇ ਬਾਹਰ ਵੀ ਔਖਾ ਹੋ ਜਾ ਕਰਨਾ ਨਾ। ਹਾਂ।
ਹਾਂ, ਇਹਨੂੰ ਇਕੱਲੇ ਨੂੰ ਆਪਾਂ ਛੱਡ ਨਹੀਂ ਸਕਦੇ ਹੁਣ, ਇਹ ਹੀ ਹੁਣ ਸਾਡੇ ਨਾਲ ਹੀ ਜਾਇਆ ਕਰੂਗਾ।
ਨਹੀਂ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਸਰ, ਤੂੰ ਉਹਦੇ ਕੁਝ ਕਹਿਣਾ ਇਹਦੇ ਬਾਰੇ?
ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਜਿਹਨੂੰ ਏਸੀ 'ਚ ਨਹੀਂ ਰੱਖਣਾ ਆਪਾਂ, ਇਹ ਥੋੜਾ ਨਿੱਕਾ ਜਿਹਾ, ਇਹਨੂੰ ਬਾਹਰ ਹੀ ਰੱਖਣਾ ਪੈਣਾ ਲੋਕਾਂ ਨੂੰ।
ਨਹੀਂ ਨਹੀਂ, ਨਿੱਕਾ ਵਾ ਜੀ ਅਜੇ ਨਾ, ਨਵਾ ਲਿਓ ਨੂੰ ਲਿਓ ਨਾ ਇਹਨੂੰ ਜ਼ਿਆਦਾ।
ਗੜ ਕੇ ਠੰਡ ਵਾ।
ਆਹੋ।
ਕੋਈ ਨਹੀਂ,
ਸਿਰਫ ਬਾਹਰ ਕੱਢ ਕੇ ਦੱਸ ਕਿੱਡਾ ਕੁ ਇੱਥੇ ਰੱਖ, ਕੋਈ ਗੱਲ ਨਹੀਂ।
ਹੈ ਛੋਟਾ ਜਿਹਾ, ਏਦਾਂ ਵਿਖਾ ਦੇ, ਏਦਾਂ ਵਿਖਾ ਦੇ, ਸੁੱਤਾ ਵਾ, ਏਦਾਂ ਵਿਖਾ ਦੇ।
ਬਿਲਕੁਲ ਬਿਲਕੁਲ ਛੋਟਾ ਜਿਹਾ ਵਾ ਜੀ।
ਹਾਂ, ਆ ਵੇਖੋ,
ਮਤਲਬ ਕਿ ਬਹੁਤਾ ਜੀ ਵੀ ਨਹੀਂ ਕਰਦਾ ਹੱਥ 'ਚ ਫੜਨ ਨੂੰ।
ਤੇ ਇਹ ਜਿੱਦਾਂ ਪਿੰਕ ਨੋਜ਼ ਵਾਲੇ ਕੁੱਤੇ ਹੁੰਦੇ ਉਹ ਆ, ਬਿਲਕੁਲ ਪਿਓਰਿਟੀ ਦੇ ਵਿੱਚ ਵਾ, ਕੋਈ ਬਿਲਕੁਲ ਮਾੜਾ ਮੋਟਾ ਵੀ ਕਿਤੇ ਡੋਗਲਾ ਨਹੀਂ ਹੈਗਾ। ਆ ਵੇਖੋ, ਹਾਂ ਆ ਵੇਖੋ।
ਬਿਲਕੁਲ ਪਿਓਰ ਆ, Pink nose.
ਓਏ
ਇਹ ਨਾ ਹੱਥ 'ਚ ਫੜਨ ਨੂੰ ਜੀ ਵੀ ਨਹੀਂ ਕਰਦਾ, ਕਿਤੇ ਤਿਲਕ ਨਾ ਜਾਵੇ
ਉੱਤਾ ਹੀ ਅਜੇ ਨਿੱਕਾ
ਨਿੱਕਾ ਵਾ।
ਬਿਲਕੁਲ ਛੋਟਾ ਜਿਹਾ ਵਾ।
ਵਾ।
ਮੈਂ ਇਹਨਾਂ ਨੂੰ ਕਹਿੰਦੀ ਸੀ ਕਿ ਥੋੜੇ ਦਿਨ ਹੋਰ ਰੁਕ ਜਾਓ, ਤੇ ਪਰ ਨਹੀਂ, ਇਹਨਾਂ ਕੋ ਵੇਟ ਹੀ ਨਹੀਂ ਹੋਈ। ਇਹ ਤੇ ਏਡੇ ਜ਼ਿਆਦਾ ਐਕਸਾਈਟਡ ਸੀਗੇ ਕਿ ਛੇਤੀ ਛੇਤੀ ਲੈ ਆਈਏ ਉਹਨੂੰ ਬਸ। ਤੇ ਅੱਜ ਜਾ ਕੇ ਲੈ ਹੀ ਆਏ। ਅੱਜ ਆਪਾਂ ਵੀਡੀਓ ਨਹੀਂ ਬਣਾਉਣੀ, ਅੱਜ ਆਪਾਂ ਫ੍ਰੀ ਘਰੇ ਸੀ।
ਅੱਜ ਹੀ ਲਿਆਂਦਾ, ਹੋ ਗਿਆ ਘੰਟਾ ਕੁ ਹੋ ਗਿਆ ਲਿਆਂਦੇ ਨੂੰ।
ਹਾਂ, ਫ੍ਰੀ ਸੀਗੇ। ਤੇ ਫਿਰ ਮੈਂ ਇਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਚਲੋ ਫਿਰ ਜੇ ਤੁਸੀਂ ਲਿਆਏ ਕੇ ਆਏ, ਜੇ ਨਵਾਂ ਮੈਂਬਰ ਸਾਡੇ ਘਰ ਆਇਆ ਵਾ, ਤੇ ਅਸੀਂ ਆਪਣੇ ਭੈਣ ਭਰਾਵਾਂ ਨਾਲ ਵੀ ਸ਼ੇਅਰ ਕਰੀਏ, ਉਹਨਾਂ ਨੂੰ ਵੀ ਦੱਸੀਏ, ਹਨਾ।
ਬਾਕੀ ਜੀਵਨ ਜਿਹੜੀ ਚੀਜ਼ ਦਾ ਦਾਣਾ ਪਾਣੀ ਜਿਹਦੇ ਘਰੋਂ ਲਿਖਿਆ, ਉਹਨੇ ਖਾਣਾ ਹੀ ਖਾਣਾ ਵਾ।
ਹੂੰ ਹੂੰ
ਇਹਦੇ ਵੀ ਸਾਡੇ ਭੜੋਲੇ 'ਚ ਦਾਣੇ ਹੈਗੇ ਪਏ, ਰੋਟੀ ਪਾਣੀ ਦੁੱਧ ਪਾਣੀ ਪੀਣਾ ਇਹਨੇ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਸਾਡੇ ਜਿੱਦਾਂ ਆਪਾਂ ਚਾਰੇ ਜਾਣੇ ਆ ਤੇ ਅਸੀਂ ਇਹ ਨਹੀਂ ਕਰਨਾ ਵੀ ਹਾਂ ਤੇਰੀ ਡਿਊਟੀ ਦੁੱਧ ਦੀ ਤੂੰ ਪਿਆਲਣਾ, ਜਿੰਨੇ ਮਤਲਬ ਜਿੱਦਾਂ ਲੱਗਾ ਵੀ ਲਾਗੇ ਉਹਨੇ ਪਿਆਲ ਦੇਣਾ ਉਸੇ ਵੇਲੇ।
ਨਹੀਂ, ਮਾਸਾ ਕੁ ਹੋ ਗਿਆ ਨਾ ਵੱਡਾ ਥੋੜਾ ਜਿਹਾ,
ਹਾਂ
ਨਹੀਂ, ਪਲਦੇ ਵੀ ਤਾਂ ਹੀ ਸਾਰੇ ਜਾਣੇ
ਮੈਚਿਓਰ ਜਿਹਾ ਹੋ ਗਿਆ,
ਤੇ ਹਾਂ
ਖਿਆਲ ਰੱਖਣ।
ਤੇ ਇੱਥੇ ਇੱਥੇ ਭੱਜਿਆ ਕਰਨ।
ਤੇ ਕਈ ਘਰਾਂ 'ਚ ਹੁੰਦਾ ਨਾ ਵੀ ਹਾਂ ਅਸੀਂ ਕੁੱਤਾ ਲਿਆਉਣਾ, ਉਹਨੂੰ ਹੱਥ ਨੀ ਲਾਉਣਾ, ਇੱਦਾਂ ਨਹੀਂ ਉੱਦਾਂ ਨਹੀਂ। ਸਾਡੇ ਇਹ ਵੀ ਸਾਰੇ ਹੱਥ ਵੀ ਲਾ ਲੈਂਦੇ ਆ।
ਬਾਕੀ ਗੱਲ ਇਹ ਆ ਵੀ ਜੀਵਨ ਦੀ ਸੰਘਾਰ ਨਹੀਂ ਕਰਦੀ ਇਹ ਤੋਂ ਵੀ ਇਹ ਕੁੱਤਾ ਵਾ ਜਾਂ ਕੀ ਗੱਲ, ਇਹਨੂੰ ਹੱਥ ਨਹੀਂ ਲਾਉਣਾ ਕੀ ਗੱਲ, ਸਾਰਾ ਉਹ ਵਧੀਆ ਤਰੀਕੇ ਨਾਲ ਰੱਖਦੇ ਆ।
ਨਹੀਂ, ਮੈਨੂੰ ਇਹ ਚੰਗੇ ਬੜੇ ਲੱਗਦੇ ਆ ਤੇ ਸ਼ੁਰੂ ਤੋਂ ਹੀ
ਹਾਂ
ਨਹੀਂ,
ਮਤਲਬ ਮੈਨੂੰ ਬੜੇ ਵਧੀਆ
ਹਾਂ
ਮਤਲਬ ਕਿ ਬੱਚਿਆਂ ਦੇ ਹਿਸਾਬ ਇਹਨਾਂ ਨਾਲ ਵੀ।
ਲੱਗਦੇ ਆ। ਹਾਂ। ਹੂੰ
ਜਿਉਂ ਦੇ ਇੱਥੇ ਆਏ ਆ, ਛੇਵਾਂ ਸੱਤਵਾਂ ਲਿਆਂਦਾ ਹਨਾ।
ਹੂੰ ਹੂੰ ਤੇ ਕਿ ਬੜਾ ਵਧੀਆ ਲੱਗਦਾ ਵਾ, ਤੇ ਬੱਚੇ ਵੀ ਕਹਿੰਦੇ ਸੀ ਮੰਮਾ ਉਹ ਲਿਆਉਣਾ ਵਾ, ਬੜਾ ਸੋਹਣਾ ਵਾ, ਤੇ ਮੈਂ ਕਿਹਾ ਚਲੋ ਲੈ ਆਓ, ਕੋਈ ਗੱਲ ਨਹੀਂ।
ਹਾਂ ਹਾਂ,
ਬਾਕੀ ਆ ਦੁੱਧ ਤੇ ਪੀਤਾ ਤੇ ਹੋ ਜਾਣਾ ਕਾਇਮ ਇਹਨੇ ਛੇਤੀ, ਅਜੇ ਨਿੱਕਾ ਬਹੁਤਾ ਹੀ।
ਕੋਈ ਨਹੀਂ, ਇਹਨਾਂ ਨੂੰ ਸਾਡੇ ਨਾਲ ਵਲੋਗ ਤੁਹਾਨੂੰ ਦੇਖਦਾ ਰਿਹਾ ਕਰਨਾ ਹੁਣ ਇਹ।
ਆਪਾਂ ਸਾਰੇ ਵਲੌਗ ਇਹਦੇ ਪਾਇਆ ਕਰਾਂਗੇ, ਹੁਣ ਇਹ ਕਿੱਡਾ ਕੁ ਹੋ ਗਿਆ ਵਾ, ਹੁਣ ਸਾਰੀਆਂ ਐਕਟੀਵਿਟੀ ਇਹਦੀਆਂ ਪਾਇਆ ਕਰਾਂਗੇ ਆਪਾਂ। ਤੇ
ਬਾਕੀ ਇਹਦਾ ਅਸੀਂ ਕਾਰਡ ਕੂਡ ਵੀ ਬਣਾ ਦੇਣਾ, ਵੈਕਸੀਨ ਕਾਰਡ ਜਿਹੜਾ ਬਣਦਾ ਵਾ ਸਾਰਾ, ਇਹਨੂੰ ਸਾਰਾ ਉਹਦਾ ਕਰਕੇ
ਹਾਂ,
ਨਹੀਂ, ਉਹ ਬੰਦਾ ਗੁਰਦਾਸਪੁਰ ਜਾ ਕੇ ਤੇ ਕਰਵਾ ਲੇ, ਪਰ 3
ਲਿਆਵਾਂਗੇ।
ਪੂਰਾ ਬੱਚਿਆਂ ਵਾਂਗੂ ਇਹਦੀ ਕੇਅਰ ਕਰਾਂਗੇ।
ਮਹੀਨੇ ਤੋਂ ਗੇਤੇ ਨਹੀਂ ਲੱਗਦਾ ਟੀਕਾ।
ਹੂੰ ਨਹੀਂ ਨਹੀਂ, ਉਹ 3 ਮਹੀਨੇ ਤੋਂ ਅੱਗੇ ਫੇਰ ਹੀ ਲੱਗਣਾ।
3 ਮਹੀਨੇ ਤੋਂ ਅਗੇਤੇ ਨਹੀਂ ਨਾ ਲੱਗਦਾ। ਹੂੰ।
ਸਾਰੀ ਵੈਕਸੀਨ ਇਹਦੀ ਜੋ ਕੁਛ ਵੀ ਹੈਗਾ ਵਾ, ਸਾਰਾ ਕੁਛ, ਸ਼ੈਂਪੂ ਸਾਰਾ ਕੁਛ ਲਿਆਉਣ ਵਾਲਾ ਜੇ, ਮਤਲਬ ਲੈ ਕੇ ਆਏ ਆ ਤੇ ਅਸੀਂ ਮਤਲਬ ਵਲੌਗ ਪਾਤਾ ਵਾ ਤੇ।
ਜੀਵਨ ਗੱਲ ਇਹ ਆ ਵੀ ਬੱਚੇ ਵੀ ਘਰੋਂ ਚੱਲ ਜਾਂਦੇ ਆ ਸਕੂਲ ਸਕਾਲ ਪੜ੍ਹਨ ਤੜਨ, ਤੇ ਮੁੜ ਕੇ ਫਿਰ ਸਾਡੇ ਅਸੀਂ ਦੋਵੇਂ ਜੀ ਕਦੀ ਉੱਥੇ ਖਲੋ ਤੇ ਕਦੀ ਉੱਥੇ ਖਲੋਣੇ, ਤੇ ਇਹ ਵੀ ਚੱਲ ਦਿਲ ਕਰ ਰਿਹਾ
ਹੂੰ।
ਸਹੀ ਗੱਲ ਆ।
ਕਦੀ ਚੁੱਕ ਕੇ ਉੱਧਰ ਹਾਲਿਆ ਕਰਨਾ, ਕਦੀ ਉੱਧਰ ਹਾਲਿਆ ਕਰਨਾ।
ਇਹਨੂੰ ਵੇਂਦੇ ਵੇਂਦੇ ਦਿਨ ਲੰਘ ਜਾ ਕਰਨਾ।
ਵਾਕਿਆ ਸਹੀ ਗੱਲ ਆ, ਹੈ ਹੀ ਬੜਾ ਪਿਆਰਾ ਵਾ ਹਨਾ।
ਬਹੁਤ ਪਿਆਰਾ, ਬਹੁਤ ਜ਼ਿਆਦਾ ਪਿਆਰਾ।
ਹਾਂ ਚਲੋ, ਹਾਂ ਸਾਰੇ ਜਣੇ ਵੇਖੋ।
ਵੇਖੋ ਸਾਰੇ ਜਾਣੇ ਕਿੰਨਾ ਪਿਆਰਾ ਵਾ। ਟਿੱਡਾ ਜਿਹਾ ਵਾ।
ਇਹ ਤੇ ਵਾ ਨਿੱਕਾ ਜਿਹਾ ਨਿਆਣਾ ਨੀ ਹੁੰਦਾ ਸਾਡੇ ਤੇ ਕਿਤੇ ਖੁਸ਼ੀ ਦੀ ਸੰਭਾਲ ਗਈ।
ਸਹੀ ਗੱਲ ਵਾ, ਅੱਜ ਸਾਡੇ ਘਰ ਪੂਰੀ ਰੌਣਕ ਲੱਗ ਗਈ ਆ ਤੇ ਪੂਰੇ ਖੁਸ਼ ਵਾ ਸਾਰੇ ਜਾਣੇ ਅੱਜ। ਤੇ ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਾ ਤੁਹਾਨੂੰ ਸਾਡਾ ਨਿੱਕਾ ਜਿਹਾ ਮਹਿਮਾਨ।
ਸਹੀ ਗੱਲ ਆ,
ਤੇ ਫਿਰ ਇਹਦਾ ਨਾਮ ਵੀ ਤੁਸੀਂ ਕਮੈਂਟਾਂ 'ਚ ਲਿਖਿਓ ਕਿ ਕਿਹੜਾ ਰੱਖੀਏ, ਤੇ ਫਿਰ ਅਸੀਂ ਡਿਸਾਈਡ ਕਰਕੇ ਇਹਦਾ ਨਾਮ ਵੀ ਰੱਖਾਂਗੇ।
ਬਿਲਕੁਲ ਬਿਲਕੁਲ।
ਤੇ ਬਾਕੀ ਸਾਰਾ ਕੁਝ ਤੁਹਾਨੂੰ ਵਿਖਾਉਂਦੇ ਰਿਹਾ ਕਰਾਂਗੇ ਵੀ ਹੁਣ ਸਾਡਾ ਕੀ ਕਰਦਾ ਵਾ, ਕੀ ਕਰਦਾ ਹਨਾ,
ਸਾਰੇ ਜਣੇ ਜਿੰਨੇ ਵੇਖਣਗੇ ਸਾਰੇ ਕਮੈਂਟ ਜ਼ਰੂਰ ਕਰਿਓ ਨਾਵਾਂ ਦੇ ਇਹਦਾ ਵੀ ਕੀ ਰੱਖੀਏ ਆਪਾਂ।
ਕਿਹੜਾ ਨਾਂ ਰੱਖੀਏ ਆਪਾਂ। ਤੇ ਚਲੋ ਠੀਕ ਆ ਫਿਰ, ਹੈਂ।
ਹਾਂਜੀ ਹਾਂਜੀ,
ਚਲੋ ਠੀਕ ਆ ਜੀ।
ਚਲੋ ਜੀ ਠੀਕ ਹੈ ਜੀ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।